ਜਿਹੜੀ ਕਾਂਗਰਸ ਸਰਕਾਰ ਹੈ, ਇਹਨਾਂ ਨੇ 4 ਸਾਲ ਕੰਮ ਤੇ ਕੋਈ ਕੀਤਾ ਨਹੀਂ, ਕਿਉਂਕਿ ਜਿਹੜਾ ਅੱਜ ਡਰ ਹੈ ਕਾਂਗਰਸ ਨੂੰ, ਉਹ ਭਾਰਤੀ ਜਨਤਾ ਪਾਰਟੀ ਤੋਂ ਹੈ ਕਿ ਜਿਹੜੀ ਆਉਣ ਵਾਲੀ ਸਰਕਾਰ ਹੈ, ਉਹ ਭਾਰਤੀ ਜਨਤਾ ਪਾਰਟੀ ਦੀ ਪੰਜਾਬ 'ਚ ਬਣ ਰਹੀ ਹੈ। ਕਾਲੇ ਕਾਨੂੰਨ, ਇਹ ਕਾਲੇ ਕਾਨੂੰਨ ਨਹੀਂ ਹੈਗੇ, ਠੀਕ ਹੈ ਨਾ ਜੀ? ਇਹ ਜਿਹੜੇ ਕਾਨੂੰਨ ਬਣਾਏ ਨੇ ਮੋਦੀ ਜੀ ਨੇ, ਸਾਡੀ ਸਰਕਾਰ ਨੇ, ਉਹ ਕਿਸਾਨਾਂ ਦੇ ਹਿੱਤ 'ਚ ਨੇ।
ਇਹ ਕਿਸਾਨਾਂ ਦੇ ਖਿਲਾਫ ਨਹੀਂ ਹੈਗੇ, ਫਿਰ ਇੰਨਾ ਲੰਬਾ ਸੰਘਰਸ਼ ਕਿਉਂ ਚੱਲ ਰਿਹਾ ਹੈ?
ਸਨ 84 ਦੇ ਵਿੱਚ ਕਾਂਗਰਸ ਨੇ ਜਦੋਂ ਕੋਈ ਕੰਮ ਨਹੀਂ ਕੀਤੇ ਤੇ ਦੰਗੇ ਕਰਵਾਏ, ਹਾਲਾਤ ਖਰਾਬ ਕਰਾਏ, ਇਹ ਉਹੀ ਦੁਬਾਰਾ ਟਾਈਮ ਲਿਆਉਣਾ ਚਾਹੁੰਦੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ news ਤੇ ਮੈਂ ਹਾਂ ਤੁਹਾਡੇ ਨਾਲ Gagan Sharma. ਜਿਵੇਂ ਕਿ ਇਸ ਗੱਲ ਤੋਂ ਸਾਰੇ ਜਾਣੂ ਹੈ ਕਿ ਭਾਜਪਾ ਪਾਰਟੀ ਦੇ ਉੱਤੇ ਲਗਾਤਾਰ ਜਿਹੜੇ ਆ ਹਮਲੇ ਹੋ ਰਹੇ ਨੇ, ਬੜੀਆਂ ਗੱਲਾਂ ਉੱਠ ਰਹੀਆਂ ਨੇ ਸੋਸ਼ਲ ਮੀਡੀਆ ਤੇ, ਨਿਊਜ਼ ਚੈਨਲਾਂ ਤੇ। ਮੌਜੂਦ ਆ ਸਾਡੇ ਵਿੱਚ ਸੈਂਟਰਲ Ludhiana ਹਲਕਾ ਦੇ ਗੁਰਦੇਵ ਸ਼ਰਮਾ ਉਰਫ ਦੇਬੀ ਜੀ। ਗੱਲਬਾਤ ਕਰਾਂਗੇ ਇਹਨਾਂ ਨਾਲ ਕਿ ਕੀ ਰੀਜ਼ਨ ਬਣੇ ਨੇ, ਕੀ ਕਾਰਨ ਨੇ ਜੋ ਇੰਨੇ ਭਾਜਪਾ ਨੂੰ ਟਾਰਗੇਟ ਤੇ ਰੱਖਿਆ ਜਾ ਰਿਹਾ ਹੈ। ਸਰ ਨਮਸਕਾਰ ਜੀ।
ਨਮਸਕਾਰ ਜੀ।
ਜਿਵੇਂ ਕਿ ਇਸ ਗੱਲ ਤੋਂ ਸਾਰੇ ਜਾਣੂ ਹੈ ਕਿ ਭਾਜਪਾ ਤੇ ਹੁਣ ਲਗਾਤਾਰ ਹਾਲ ਹੀ ਦੇ ਵਿੱਚ ਮਲੋਟ ਅਰੁਣ ਨਾਰੰਗ ਤੇ ਵੀ ਜਿਹੜੇ ਆ ਹਮਲਾ ਹੋਇਆ, ਕੱਪੜੇ ਤੱਕ ਪਾੜ ਦਿੱਤੇ ਗਏ ਉਹਨਾਂ ਦੇ। ਤੁਸੀਂ ਕੀ ਕਾਰਨ ਸਮਝਦੇ ਹੋ ਇਹਨਾਂ ਦੇ?
ਨਹੀਂ ਦੇਖੋ, ਜਿਹੜੇ ਬੀਜੇਪੀ ਤੇ ਤੁਸੀਂ ਹਮਲੇ ਦੀ ਗੱਲ ਕਰ ਰਹੇ ਹੋ, ਹਮਲੇ ਜਿਹੜੀ ਕਾਂਗਰਸ ਸਰਕਾਰ ਹੈ, ਇਹਨਾਂ ਨੇ 4 ਸਾਲ ਕੰਮ ਤੇ ਕੋਈ ਕੀਤਾ ਨਹੀਂ, ਔਰ ਇਹ ਕੰਮ ਆਪਣੀਆਂ ਨਾਕਾਮੀਆਂ ਨੂੰ ਛੁਪਾਉਣ ਦੀ ਖਾਤਰ ਆਪਣੇ ਵਰਕਰਾਂ ਨੂੰ ਭਾਰਤੀ ਜਨਤਾ ਪਾਰਟੀ ਦੇ ਪਿੱਛੇ ਇਹਨਾਂ ਨੇ ਲਗਾਤਾ, ਔਰ ਜਿਹੜੇ ਸਹਾਰਾ ਲੈ ਰਹੇ ਨੇ ਕਿਸਾਨ ਵੀਰਾਂ ਦਾ ਲੈ ਰਹੇ ਨੇ। ਮੇਰੇ ਕਿਸਾਨ ਵੀਰਾਂ ਨੂੰ ਇਹ ਗੁੰਮਰਾਹ ਕਰਕੇ ਇਹਨਾਂ ਨੇ ਜੋ ਮੋਦੀ ਜੀ ਨੇ ਜਿਹੜੇ ਕਾਨੂੰਨ ਬਣਾਏ ਨੇ, ਉਹ ਕੋਈ ਵੀ ਕਾਨੂੰਨ ਜਿਹੜਾ ਵੇ ਉਹ ਜਿਹੜੇ ਕਿਸਾਨਾਂ ਦੇ ਉਲਟ ਨਹੀਂ ਹੈਗਾ, ਸਾਰਾ ਉਹਨਾਂ ਦੇ ਹਿੱਤ ਦੇ ਵਿੱਚ ਹੈ। ਔਰ ਕੁਛ ਜਿਹੜੀਆਂ ਇਹਨਾਂ ਦੀਆਂ ਕਿਸਾਨਾਂ ਦੀ ਜਥੇਬੰਦੀਆਂ ਨੇ, ਉਹ ਕਿਸਾਨ ਕਾਂਗਰਸ ਦੇ ਨਾਲ ਮਿਲੀਆਂ ਹੋਈਆਂ ਨੇ, ਕਿਉਂਕਿ ਕੈਪਟਨ ਨਾਲ ਮਿਲੀਆਂ ਹੋਈਆਂ ਨੇ, ਆਮ ਆਦਮੀ ਪਾਰਟੀ ਨਾਲ ਮਿਲੀਆਂ ਹੋਈਆਂ ਨੇ। ਕਾਂਗਰਸ ਨੇ 4 ਸਾਲ 'ਚ ਕੰਮ ਨਹੀਂ ਕੀਤਾ, ਉਹਦੇ ਕਰਕੇ ਜਿਹੜੇ ਆਪਣੇ ਵਰਕਰਾਂ ਨੂੰ ਭਾਰਤੀ ਜਨਤਾ ਪਾਰਟੀ ਦੇ ਪਿੱਛੇ ਲਗਾਇਆ ਹੋਇਆ ਹੈ। ਕਿਉਂਕਿ ਜਿਹੜਾ ਅੱਜ ਡਰ ਹੈ ਕਾਂਗਰਸ ਨੂੰ, ਉਹ ਭਾਰਤੀ ਜਨਤਾ ਪਾਰਟੀ ਤੋਂ ਹੈ ਕਿ ਜਿਹੜੀ ਆਉਣ ਵਾਲੀ ਸਰਕਾਰ ਹੈ, ਉਹ ਭਾਰਤੀ ਜਨਤਾ ਪਾਰਟੀ ਦੀ ਪੰਜਾਬ 'ਚ ਬਣ ਰਹੀ ਹੈ। ਇਸ ਕਰਕੇ ਉਹ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕੀਤੇ ਹੋਏ ਕੰਮਾਂ ਨੂੰ, ਹਰ ਕੰਮ ਨੂੰ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ, ਕਿਸਾਨਾਂ ਨੂੰ ਗੁੰਮਰਾਹ ਕਰ ਰਹੇ ਨੇ, ਦੇਖੋ, ਇਹ ਦੇਸ਼ ਦੇ ਨਾਲ ਧੋਖਾ ਕਰ ਰਹੇ ਨੇ।
ਦੇਵੀ ਸਾਹਿਬ, ਗੱਲ ਕਰ ਲਈਏ, ਹੁਣੀ ਗੱਲ ਤੁਸੀਂ ਕੀਤੀ ਹੈ ਕਿ ਜਿਹੜੇ ਖੇਤੀ ਕਾਨੂੰਨ ਨੇ, ਕਾਲੇ ਕਾਨੂੰਨ ਨੇ, ਇਹ ਕਿਸਾਨਾਂ ਦੇ ਖਿਲਾਫ ਨਹੀਂ ਹੈਗੇ, ਫਿਰ ਇੰਨਾ ਲੰਬਾ ਸੰਘਰਸ਼ ਕਿਉਂ ਚੱਲ ਰਿਹਾ ਹੈ? ਸਰਕਾਰ ਨਾਲ ਮੀਟਿੰਗ ਵੀ ਕੀਤੀ ਉਹਨਾਂ ਨੇ, ਫਿਰ ਕਿਉਂ ਇੰਨਾ ਲੰਬਾ ਸੰਘਰਸ਼ ਖਿੱਚਦਾ ਗਿਆ ਹੈ ਅਗਰ ਉਲਟ ਨਹੀਂ ਹੈਗੇ?
ਨਹੀਂ, ਪਹਿਲੋਂ ਤੇ ਦੇਖੋ ਭਾਈ ਸਾਹਿਬ, ਤੁਸੀਂ ਕਹਿ ਰਹੇ ਹੋ ਇਹਨਾਂ ਦੇ ਕਾਨੂੰਨਾਂ ਦੇ ਬਾਰੇ ਵੀ ਕਾਲੇ ਕਾਨੂੰਨ, ਇਹ ਕਾਲੇ ਕਾਨੂੰਨ ਨਹੀਂ ਹੈਗੇ, ਠੀਕ ਹੈ ਨਾ ਜੀ। ਇਹ ਜਿਹੜੇ ਕਾਨੂੰਨ ਬਣਾਏ ਨੇ ਮੋਦੀ ਜੀ ਨੇ, ਸਾਡੀ ਸਰਕਾਰ ਨੇ, ਉਹ ਕਿਸਾਨਾਂ ਦੇ ਹਿੱਤ 'ਚ ਨੇ, ਕਿਉਂਕਿ ਪਿਛਲੇ 70 ਸਾਲ ਤੋਂ 65 ਸਾਲ ਤੋਂ ਜਿਹੜੇ ਕਿਸਾਨ ਨੇ ਖੁਦਕੁਸ਼ੀਆਂ ਕਰਦੇ ਆ ਰਹੇ ਨੇ, ਔਰ ਮੋਦੀ ਜੀ ਨੇ ਕਿਸਾਨਾਂ ਦੀ ਆਮਦਨ ਡਬਲ ਹੋਵੇ, ਆਮਦਨ 'ਚ ਵਾਧਾ ਹੋਵੇ, ਔਰ ਇਸ ਕਰਕੇ ਜਿਹੜੇ ਕੁਛ ਕਾਨੂੰਨਾਂ ਨੂੰ ਚੇਂਜ ਉਹਨਾਂ ਨੇ ਕੁਛ ਕੀਤਾ ਹੈ ਅਤੇ ਉਹ ਕਿਸਾਨਾਂ ਦੇ ਹਿੱਤ 'ਚ ਕੀਤਾ ਹੈ। ਪਰ ਉਹ ਤੁਹਾਨੂੰ ਮੈਂ ਦੱਸਿਆ ਵੀ ਜਿਹੜੇ ਜਥੇਬੰਦੀਆਂ ਨੇ ਜਾਂ ਕਾਂਗਰਸ ਸਰਕਾਰ ਹੈ, ਉਹਨੂੰ ਕਿਸਾਨ ਵੀਰਾਂ ਨੂੰ ਉਲਝਾ ਕੇ, ਗੁੰਮਰਾਹ ਕਰਕੇ ਉਹਨਾਂ ਨੇ ਉਹਨਾਂ ਨੂੰ ਰੋਡਾਂ 'ਤੇ ਲਿਆਂਦਾ ਹੋਇਆ। ਬੜੀ ਜਲਦੀ ਕਿਸਾਨ ਵੀਰ ਐਸਾ ਐਸਾ ਸਮਝ ਰਹੇ ਨੇ ਇਸ ਗੱਲ ਨੂੰ ਵੀ ਸਾਨੂੰ ਗੁੰਮਰਾਹ ਕੀਤਾ ਜਾ ਰਿਹਾ, ਇਹ ਸਾਰੀ ਸਾਡੇ ਨਾਲ ਰਾਜਨੀਤੀ ਹੋ ਰਹੀ ਹੈ। ਥੋੜ੍ਹੇ ਦਿਨਾਂ 'ਚ ਤੁਹਾਡੇ ਸਾਹਮਣੇ ਆ ਜਾਏਗਾ ਸਭ ਕੁਛ।
ਪਰ ਗੱਲਾਂ ਤਾਂ ਕਾਫੀ ਨੇ, ਪਹਿਲਾਂ ਵੀ ਜਿਹੜੀਆਂ ਕਿਸਾਨ ਭਾਈਚਾਰਾ ਇੱਕੋ ਹੀ ਗੱਲ ਤੇ ਹੈ ਬਈ ਇਹ ਸਾਨੂੰ ਮੂਰਖ ਦੱਸਦੇ ਨੇ ਪਰ ਅਸੀਂ ਮੂਰਖ ਨਹੀਂ ਹੈਗੇ। ਸੋਚ ਸਮਝ ਕੇ ਜਿਹੜੇ ਉੱਥੇ ਪ੍ਰਦਰਸ਼ਨ ਚੱਲ ਰਿਹਾ ਦਿੱਲੀ ਦੇ ਵਿੱਚ, ਉਸ ਤੋਂ ਪਹਿਲਾਂ ਇੱਥੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਵੀ ਚੱਲਿਆ, ਫਿਰ ਵੀ ਕਿਉਂ ਇਹ ਗੱਲਾਂ ਉੱਠ ਰਹੀਆਂ ਕਿ ਹੋਰ ਉਹਨਾਂ ਨੂੰ ਸਮਝ ਆ ਜਾਏਗੀ ਥੋੜ੍ਹੇ ਕੁ ਦਿਨਾਂ ਤੱਕ?
ਨਹੀਂ, ਜਿਹੜੀ ਕਿਸਾਨ, ਮੈਂ ਤੁਹਾਨੂੰ ਕਿਹਾ ਵੀ ਇਹ ਸਾਰਾ ਜੀ ਪਲਾਨ ਕੀਤਾ ਹੋਇਆ ਵੀ ਕਾਂਗਰਸ ਦਾ ਪਲੈਨਿੰਗ ਦੇ ਨਾਲ ਇਹ ਸਾਰਾ ਗੁੰਮਰਾਹ ਕੀਤਾ ਹੋਇਆ ਕਿਸਾਨਾਂ ਨੂੰ। ਕਿਸਾਨ ਮੇਰੇ ਵੀਰ ਉੱਥੇ ਜਿਹੜੇ ਹੈਗੇ ਨੇ ਉਹ ਗੁੰਮਰਾਹ ਕੀਤੇ ਹੋਏ ਬੈਠੇ ਨੇ, ਔਰ ਜਿਹੜੀ ਉਹਨਾਂ ਦੀ ਜਥੇਬੰਦੀਆਂ ਨੇ ਉਹ ਜਿਹੜੀ ਕਾਂਗਰਸ ਸਰਕਾਰ ਹੈ ਉਹਦੇ ਅੰਡਰ ਕੰਮ ਕਰ ਰਹੀਆਂ ਨੇ।
ਕਾਂਗਰਸ ਦੇ ਨਾਲ ਨਾਲ ਹੋਰ ਪਾਰਟੀਆਂ ਵੀ ਜਿਹੜਾ ਸਮਰਥਨ ਕਰ ਰਹੀਆਂ ਕਿਸਾਨਾਂ ਦਾ, ਆਪ ਹੋ ਗਈ, ਅਕਾਲੀ ਹੋ ਗਈ।
ਦੇਖੋ, ਜਿਹੜੇ ਤੁਸੀਂ ਕਾਨੂੰਨ ਦੀ ਗੱਲ ਕਰ ਰਹੇ ਹੋ, ਕਾਂਗਰਸ ਦੀ ਕਰ ਰਹੇ ਹੋ ਜਾਂ ਆਮ ਆਦਮੀ ਪਾਰਟੀ ਦੀ ਕਰ ਰਹੇ ਹੋ, ਅਕਾਲੀ ਦਲ ਦੀ ਕਰ ਰਹੇ ਹੋ, ਇਹ ਜਿਹੜੇ ਕਾਨੂੰਨ ਬਣੇ ਨੇ ਇਹਨਾਂ ਦੇ ਸਾਹਮਣੇ ਨਹੀਂ ਬਣੇ ਕਿਆ? ਇਹ ਜਿਹੜੇ ਕਾਨੂੰਨ ਨੇ ਉਸ ਟਾਈਮ ਅਕਾਲੀ ਦਲ ਸਾਡੇ ਨਾਲ ਮੈਂਬਰ ਨਹੀਂ ਸੀ ਹੈਗੇ? ਔਰ ਇਹ ਪਿਛਲੇ ਸਾਲਾਂ ਤੋਂ ਇਹਨਾਂ ਕਾਨੂੰਨਾਂ ਦੀ ਜਿਹੜੇ ਪਹਿਲੋਂ ਕਾਨੂੰਨ ਬਣਾਏ ਨੇ ਉਹ ਤੁਹਾਡੇ ਕਾਂਗਰਸ ਸਰਕਾਰ ਦੇ ਟਾਈਮ ਦੇ ਬਣੇ ਹੋਏ ਨੇ, ਅੱਜ ਕੋਈ ਨਵੇਂ ਦੇ ਕਾਨੂੰਨ ਬਣੇ ਨਹੀਂ। ਉਸ ਟਾਈਮ ਇਹਨਾਂ ਨੇ ਸਾਰਿਆਂ ਨੇ ਸਹਿਮਤੀ ਜਤਾਈ ਹੈ। ਅੱਜ ਇਹਨਾਂ ਨੇ ਦੇਖਿਆ ਵੀ ਲੋ ਜੀ, ਇਹ ਵੀ ਸਾਡਾ ਇੱਕ ਇਸ਼ੂ ਬਣ ਸਕਦਾ ਹੈ, ਲੋਕੀ ਇਸ ਗੱਲ ਤੋਂ ਭੜਕ ਸਕਦੇ ਨੇ, ਤੁਹਾਡੇ ਜ਼ਮੀਨਾਂ ਖੋਹ ਲੈਣਗੇ। ਕਿੱਦਾਂ ਜ਼ਮੀਨਾਂ ਖੋਹ ਲੈਣਗੇ ਜੀ ਦੱਸੋ? ਕੌਣ ਜ਼ਮੀਨਾਂ ਖੋਹ ਲਏਗਾ? ਮੋਦੀ ਜੀ ਨੇ ਅੱਜ ਵੀ ਕਿਹਾ ਵੀ ਜ਼ਮੀਨਾਂ ਕੌਣ ਖੋਏਗਾ?
ਤੁਹਾਡਾ ਕੋਈ ਵੀ ਜ਼ਮੀਨ ਹੈ, ਤੁਹਾਡਾ ਕੋਈ ਮਕਾਨ ਹੈ, ਅੱਜ ਮੇਰਾ ਕੋਈ ਇੱਥੇ ਸ਼ਹਿਰ 'ਚ ਦੋ ਮਕਾਨ ਨੇ, ਮੇਰੀ ਮਰਜ਼ੀ ਮੈਂ ਕਿਰਾਏ 'ਤੇ ਦੇਵਾਂ ਜਾਂ ਨਾ ਦੇਵਾਂ। ਧੱਕੇ ਨਾਲ ਮੇਰੇ ਕੋਲ ਕੋਈ ਕਿਰਾਏ 'ਤੇ ਆ ਕੇ ਲੈ ਸਕਦਾ ਵੀ ਕੋਈ ਬਾਹਰਲੀ ਕੰਪਨੀ ਮੇਰੇ ਕੋਲ ਕੋਈ ਕਿਰਾਏ 'ਤੇ ਲੈ ਲਵੇ, ਲੈ ਸਕਦੀ ਹੈ? ਨਹੀਂ ਲੈ ਸਕਦੀ। ਤੇ ਮੇਰੇ ਕੋਲ ਮੇਰੀ ਵੀ ਅੱਜ ਲੁਧਿਆਣੇ 'ਚ ਮੈਂ ਵੀ ਜ਼ਿਮੀਂਦਾਰ ਹਾਂ ਜੀ। ਇਹ ਦੇਖੋ, ਕਾਂਗਰਸ ਸਰਕਾਰ ਜਿਹੜੀ ਹੈ ਨਾ ਜੀ, ਇਹ ਗੁੰਮਰਾਹ ਕਰ ਰਹੀ ਹੈ, ਹਿੰਦੂ ਸਿੱਖ ਦਾ ਸਵਾਲ ਬਣਾ ਰਹੀ ਹੈ। ਇਹ ਜ਼ਿਮੀਂਦਾਰ ਜਿਹੜਾ ਕਹਿ ਰਹੇ ਨੇ, ਇਹ ਸਰਦਾਰ ਸਿੱਖ ਜਿਹੜੀਆਂ ਫੈਮਲੀਆਂ ਨੇ ਉਹਨਾਂ ਨੂੰ ਸਰਦਾਰ ਮਤਲਬ ਜ਼ਿਮੀਂਦਾਰ ਕਹਿ ਰਹੇ ਨੇ। ਭਾਈ ਸਾਹਿਬ, ਮੈਂ ਵੀ ਜ਼ਿਮੀਂਦਾਰ ਹਾਂ, ਮੇਰੇ ਦਾਦਾ ਜੀ ਜ਼ਿਮੀਂਦਾਰ ਰਹੇ ਨੇ, ਮੇਰੇ ਡੈਡੀ ਸਾਰੀ ਉਮਰ ਜ਼ਿਮੀਂਦਾਰੀ ਕੀਤੀ ਹੈ ਔਰ ਮੇਰੀ ਅੱਜ ਵੀ ਜ਼ਮੀਨ ਹੈਗੀ ਹੈ, ਮੈਂ ਜ਼ਿਮੀਂਦਾਰ ਨਹੀਂ ਹੈਗਾ? ਇਸ ਕਰਕੇ ਇਹ ਕੁਛ ਮਤਲਬ ਗਲਤ ਪ੍ਰਚਾਰ ਕਰਕੇ ਦੇਸ਼ ਦੇ ਵਿੱਚ ਜਿਹੜੀ ਇਹ ਮਤਲਬ ਕੁਛ ਜਿੱਦਾਂ ਸੰਨ 84 ਦੇ ਵਿੱਚ ਕਾਂਗਰਸ ਨੇ ਜਦੋਂ ਕੋਈ ਕੰਮ ਨਹੀਂ ਕੀਤੇ ਤੇ ਦੰਗੇ ਕਰਵਾਏ, ਹਾਲਾਤ ਖਰਾਬ ਕਰਾਏ, ਇਹ ਉਹੀ ਦੁਬਾਰਾ ਟਾਈਮ ਲਿਆਉਣਾ ਚਾਹੁੰਦੀ ਹੈ। ਬਾਹਰਲੇ ਕਿਸਾਨਾਂ ਨੂੰ ਇਸ ਚੀਜ਼ ਦਾ ਕੋਈ ਮੁੱਦਾ ਹੀ ਨਹੀਂ ਹੈਗਾ ਔਰ ਬਾਹਰਲੇ ਜਿਹੜੇ ਕਿਸਾਨ ਨੇ ਬੜੇ ਖੁਸ਼ਹਾਲ ਨੇ, ਪੰਜਾਬ ਨਾਲੋਂ ਕਿਤੇ ਖੁਸ਼ਹਾਲ ਨੇ, ਕਿਉਂਕਿ ਪੰਜਾਬ ਦੇ ਵਿੱਚ ਹਮੇਸ਼ਾ ਕਾਂਗਰਸ ਸਰਕਾਰ ਰਹੀ ਹੈ, ਕਿਸਾਨਾਂ ਨੂੰ ਗੁੰਮਰਾਹ ਕਰਦੀ ਰਹੀ ਹੈ, ਕਿਸਾਨਾਂ ਨੂੰ ਵੋਟਾਂ ਦੀ ਖਾਤਰ ਵੋਟਾਂ ਦੀ ਰਾਜਨੀਤੀ ਕਰਕੇ ਲੁੱਟਦੀ ਰਹੀ ਹੈ। ਔਰ ਅੱਜ ਵੀ ਇਹ ਜਿਹੜੀ ਹੈ ਕਿਸਾਨਾਂ ਨੂੰ ਆਪਣੇ ਪੈਰਾਂ ਦੇ ਸਟੈਂਡ ਨਾ ਹੋਣ, ਇਹ ਸਾਡੇ ਜਿਹੜੀ ਵੋਟਾਂ ਦੀ ਰਾਜਨੀਤੀ ਉਹਦੇ 'ਚ ਹੀ ਫਸੇ ਰਹਿਣ, ਇਸ ਕਰਕੇ ਗੁੰਮਰਾਹ ਕਰ ਰਹੀ ਹੈ। ਜਿਹੜਾ
ਇੱਕ ਸਵਾਲ ਹੋਰ, ਜਿਹੜੇ ਹਮਲੇ ਹੋਏ ਨੇ, ਅਰੁਣ ਨਾਰੰਗ ਤੇ ਹਾਲ ਹੀ ਦੇ ਵਿੱਚ ਹਮਲਾ ਕੀਤਾ ਗਿਆ ਮਲੋਟ ਦੇ ਵਿੱਚ, ਤੇ ਹੋਰ ਵੀ ਜਿਹੜੇ ਹਮਲੇ ਭਾਜਪਾ ਤੇ ਹੁੰਦੇ ਰਹੇ ਆ ਹੁਣ ਤੱਕ, ਕੀ ਲੱਗਦਾ ਇਹ ਸਾਰਾ ਕੁਝ ਕਿਸਾਨੀ ਆੜ ਦੇ ਵਿੱਚ ਕੌਣ ਕਰ ਰਿਹਾ ਜਾਂ ਕਿੱਦਾਂ ਕੀ ਹੋ ਰਿਹਾ?
ਇਹ ਕਿਸਾਨਾਂ ਦੀ ਆੜ ਦੇ ਵਿੱਚ ਕਾਂਗਰਸ ਦੇ ਗੁੰਡੇ ਨੇ, ਆਮ ਆਦਮੀ ਪਾਰਟੀ ਦੇ ਗੁੰਡੇ ਨੇ, ਜਿਹੜਾ ਇਹ ਸਾਰਾ ਡਰਾਮਾ ਕਰਦੇ ਨੇ। ਔਰ ਤੁਸੀਂ ਦੇਖੋ, ਸਾਡੇ ਨਾਰੰਗ ਜੀ ਤੇ ਇਹਨਾਂ ਨੇ ਹਮਲਾ ਕੀਤਾ ਹੈ, ਕਿਆ ਇਹ ਦੇਸ਼ ਇਜਾਜ਼ਤ ਦਿੰਦਾ ਵੀ ਕਿਸੇ ਨੂੰ ਤੁਸੀਂ ਨੰਗਾ ਕਰ ਦਿਓ? ਕੌਣ ਇਨਸਾਨ ਹੈ ਜਿਹੜਾ, ਕਿਹੜਾ ਜ਼ਿਮੀਂਦਾਰ ਹੈ ਜਿਹੜਾ ਕਹੇਗਾ ਜੀ ਮੈਂ ਕਿਸੇ ਇਨਸਾਨ ਨੂੰ ਨੰਗਾ ਕਰਕੇ ਉਹਨੂੰ ਕੁੱਟਿਆ ਮਾਰਿਆ ਜਾਵੇ? ਇਹ ਕਿਸਾਨ ਨਹੀਂ ਕਰ ਸਕਦੇ, ਇਹ ਗੁੰਡੇ ਲੋਕ ਕਰ ਸਕਦੇ ਨੇ। ਕਿਸਾਨਾਂ ਦੇ ਮਤਲਬ ਮੋਢੇ ਤੇ ਰੱਖ ਕੇ ਬੰਦੂਕ ਜ਼ਰੂਰ ਚਲਾ ਰਹੇ ਨੇ, ਪਰ ਹੈਗੇ ਕਾਂਗਰਸ ਦੇ ਗੁੰਡੇ ਨੇ।
ਫਿਰ ਕਿਉਂ 300 ਤੋਂ ਵੱਧ ਕਿਸਾਨਾਂ ਨੇ ਉੱਥੇ ਆਪਣੀ ਗ੍ਰਿਫਤਾਰੀ ਦੇ ਦਿੱਤੀ ਮਲੋਟ ਕੇਸ ਦੇ ਵਿੱਚ?
ਭਾਈ ਸਾਹਿਬ, ਜਿਹੜੇ ਕਿਸਾਨ ਨੇ ਉਹ ਕਾਂਗਰਸੀ ਨਹੀਂ ਹੈਗੇ, ਜਾਂ ਇੱਥੇ ਬਿਜ਼ਨਸਮੈਨ ਨੇ ਉਹ ਕਾਂਗਰਸੀ ਨਹੀਂ ਹੈਗੇ, ਠੀਕ ਹੈ ਨਾ, ਬੀਜੇਪੀ ਦੇ ਨਹੀਂ ਹੈਗੇ? ਜੇ 300 ਦੇ ਉੱਥੇ ਕੋਈ 300 ਤੇ ਬੰਦਾ ਰਹਿੰਦਾ ਨਹੀਂ ਕਿਸਾਨ, ਉੱਥੇ ਹਜ਼ਾਰਾਂ ਦੇ ਹਿਸਾਬ ਨਾਲ ਨੇ, ਫਿਰ ਹਜ਼ਾਰਾਂ ਦੇ ਹਿਸਾਬ ਨਾਲ ਕਿਉਂ ਨਹੀਂ ਆ ਗਏ, ਲੱਖਾਂ ਦੇ ਹਿਸਾਬ ਨਾਲ ਕਿਉਂ ਨਹੀਂ ਆ ਗਏ, 300 ਹੀ ਕਿਉਂ ਆਏ ਨੇ? ਠੀਕ ਹੈ ਨਾ ਜੀ। ਇਸ ਕਰਕੇ ਜਿਹੜੇ ਕਾਂਗਰਸ ਦੇ ਲੋਕ ਨੇ ਉਹਨਾਂ ਨੇ ਬਸ ਨਾਂ ਲੈ ਰਹੇ ਨੇ ਮੇਰੇ ਕਿਸਾਨ ਵੀਰਾਂ ਦਾ, ਔਰ ਜੋ ਵੀ ਇਹ ਡਰਾਮੇਬਾਜ਼ੀ ਕਰ ਰਹੇ ਨੇ ਇਹ ਸਾਰੇ ਹੀ ਕਾਂਗਰਸ ਦੇ ਲੋਕ ਨੇ ਔਰ ਇਹ ਬੜੀ ਜਲਦੀ ਸਾਹਮਣੇ ਨੰਗੇ ਹੋਣਗੇ ਇਹ ਲੋਕ। ਇਹ ਕੈਪਟਨ ਸਾਹਿਬ ਸਿਰਫ 4 ਸਾਲ ਜਿਹੜੀ ਝੂਠੀਆਂ ਕਸਮਾਂ ਖਾ ਕੇ, ਗੁਟਕਾ ਸਾਹਿਬ ਦੀ ਹੱਥ 'ਚ ਕਸਮਾਂ ਇਹਨਾਂ ਨੇ ਖਾਧੀਆਂ ਵੀ ਅਸੀਂ ਆਹ ਵਾਅਦੇ ਪੂਰੇ ਕਰਾਂਗੇ। ਦੱਸੋ ਇੱਕ ਵੀ ਕਿਹੜਾ ਇਹਨਾਂ ਨੇ ਵਾਅਦਾ ਕੀਤਾ ਪੂਰਾ? ਅੱਜ ਇਹ ਕਹਿ ਰਹੇ ਨੇ ਜੀ 85% ਪ੍ਰੈਸ ਕਾਨਫਰੰਸ ਕਰਕੇ ਦੱਸ ਰਹੇ ਨੇ ਕਿ ਅਸੀਂ ਵਾਅਦੇ ਪੂਰੇ ਕਰਤੇ ਨੇ। ਤੁਸੀਂ ਮੈਨੂੰ ਦੱਸ ਦਿਓ ਵੀ ਚਲੋ ਇੱਕ ਵੀ ਵਾਅਦਾ ਜਿਹੜਾ ਇਹਨਾਂ ਨੇ ਪੂਰਾ ਕੀਤਾ ਹੋਵੇ। ਬਿਜਲੀ ਦੇ ਬਿੱਲ 5 ਰੁਪਏ ਯੂਨਿਟ ਕਰਾਂਗੇ, ਅੱਜ 10-12 ਰੁਪਏ ਯੂਨਿਟ ਬਿਜਲੀ ਦਾ ਬਿੱਲ ਜਾ ਰਿਹਾ। ਸ਼ਰਮ ਕਰੋ ਕੈਪਟਨ ਸਾਹਿਬ, ਤੁਸੀਂ ਆਪਣੇ ਵਾਅਦੇ ਪੂਰੇ ਕਰੋ। ਅੱਜ ਘਰ ਘਰ ਦੇ ਵਿੱਚ ਨਸ਼ਾ ਵਿਕ ਰਿਹਾ। ਤੁਹਾਡੇ ਰਾਜ ਦੇ ਵਿੱਚ ਆ ਬਟਾਲੇ ਸਾਈਡ ਦੇ ਉੱਪਰ ਮੇਰੇ ਖਿਆਲ 150, 175 ਮੌਤਾਂ ਹੋ ਗਈਆਂ ਤੁਹਾਡੀ ਜ਼ਹਿਰੀਲੀ ਸ਼ਰਾਬ ਪੀ ਕੇ। ਔਰ ਅੱਜ ਵੀ ਸ਼ਹਿਰਾਂ ਦੇ ਵਿੱਚ ਘਰ ਘਰ ਜਿਹੜਾ ਨਸ਼ਾ ਵਿਕਦਾ ਪਿਆ, ਇਹ ਸਾਰੀ ਤੁਹਾਡੀ ਦੇਣ ਹੈ।
ਸੋ ਤੁਸੀਂ ਦੇਖਦੇ ਰਹੋ SMZ news Ludhiana ਤੋਂ Cameraman Vipan Arora ਦੇ ਨਾਲ ਮੈਂ Gagan Sharma.